ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਨਾਭ ਕਵਲ ਰਾਜਾ ਸਾਹਿਬ ਜੀ, ਜਿਸ ਨੂੰ ਰਾਜਾ ਸਾਹਿਬ ਦਾ ਮਜ਼ਾਰਾ ਵੀ ਕਿਹਾ ਜਾਂਦਾ ਹੈ। ਅਤੇ ਅੱਜ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਸਾਰੇ ਦਰਸ਼ਨ ਅਤੇ ਨਾਲ ਨਾਲ ਇਸ ਦਾ ਇਤਿਹਾਸ ਵੀ ਤੁਹਾਨੂੰ ਰੂਬਰੂ ਕਰਵਾਵਾਂਗੇ। ਅਤੇ ਸ਼ੁਰੂ ਕਰਦੇ ਹਾਂ ਰਾਜਾ ਸਾਹਿਬ ਬਾਰੇ। ਰਾਜਾ ਸਾਹਿਬ ਜੀ ਦਾ ਜਿਹੜਾ ਜਨਮ ਸੀ ਉਹ ਅਠਾਰਾਂ ਸੌ ਬਾਹਠ ਵਿੱਚ ਹੋਇਆ ਸੀ ਅਤੇ ਪਿੰਡ ਬੱਲੋਵਾਲ, ਜਿਹੜਾ ਕਿ ਇਹਨਾਂ ਦੇ ਨਾਨਕੇ ਘਰ ਸੀ, ਭਾਵ ਇਹਨਾਂ ਦੇ ਜਿਹੜਾ ਇਹਨਾਂ ਦਾ ਜਨਮ ਹੋਇਆ ਸੀ ਉਹ ਇਹਨਾਂ ਦੇ ਨਾਨਕੇ ਘਰ ਵਿੱਚ ਹੋਇਆ ਸੀ, ਜਿਹੜਾ ਕਿ ਪਿੰਡ ਬੱਲੋਵਾਲ ਹੈ। ਅਤੇ ਜਿਹੜਾ ਰਾਜਾ ਸਾਹਿਬ ਜੀ ਦਾ ਆਪਣਾ ਪਿੰਡ ਸੀ ਜਿੱਥੇ ਜੀਵਨ ਬਤੀਤ ਕਰਿਆ, ਉਹ ਮੰਨਣਹਾਰਾ ਪਿੰਡ ਹੈ। ਭਾਵ ਕਿ ਇਹਨਾਂ ਦੇ ਪਿਤਾ ਜੀ ਜੋ ਕਿ ਵਸਨੀਕ ਸਨ ਉਹ ਪਿੰਡ ਮੰਨਣਹਾਰਾ ਦੇ, ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੈ ਜਾਂਦਾ ਹੈ। ਅਤੇ ਇਹਨਾਂ ਦੇ ਪਿਤਾ ਜੀ ਦਾ ਨਾਮ ਮੰਗਲਦਾਸ ਅਤੇ ਮਾਤਾ ਸਾਹਿਬ ਦੇਈ ਸੀ। ਅਤੇ ਜਿਹੜੀ ਇਹਨਾਂ ਨੇ ਬਾਅਦ ਵਿੱਚ ਵਿੱਦਿਆ ਪ੍ਰਾਪਤ ਕੀਤੀ ਸੀ ਉਹ ਮੌਲਵੀ ਦੀਨ ਸ਼ਾਹ ਕੋਲੋਂ ਕੀਤੀ ਸੀਗੀ, ਜਿਹੜੇ ਕਿ ਪਿੰਡ ਮੂਸਾਪੁਰ ਵਿੱਚ ਸਨ। ਅਤੇ ਚੌਦਾਂ ਸਾਲ ਦੀ ਉਮਰ ਵਿੱਚ ਪਿੰਡ ਮਹਿਰਮਪੁਰ ਗੰਗਾ ਦਾਸ ਜੀ ਦੇ ਡੇਰੇ ਸੰਤਾਂ ਦੀ ਮੰਡਲੀ ਨਾਲ ਰਾਜਾ ਸਾਹਿਬ ਗਏ ਸਨ ਅਤੇ ਅੱਗੇ ਪਿੰਡ ਝਿੰਗੜਾ ਵਿਖੇ ਬਾਬਾ ਜਵਾਹਰ ਸਿੰਘ ਨਾਲ ਇਹਨਾਂ ਦਾ ਰਾਜਾ ਸਾਹਿਬ ਜੀ ਦਾ ਜਿਹੜਾ ਮਿਲਾਪ ਹੋਇਆ ਸੀ ਅਤੇ ਬਾਬਾ ਜਵਾਹਰ ਸਿੰਘ ਨਾਲ ਹੀ ਇਹਨਾਂ ਦਾ ਬਹੁਤਾ ਸਮਾਂ ਬਤੀਤ ਹੋਇਆ ਅਤੇ ਉਹਨਾਂ ਤੋਂ ਹੀ ਇਹਨਾਂ ਨੇ ਕਹਿ ਸਕਦੇ ਕਿ ਸਿੱਖਿਆ ਪ੍ਰਾਪਤ ਕੀਤੀ।
ਬਚਪਨ ਤੋਂ ਹੀ ਪਰਮਾਤਮਾ ਨਾਲ ਰਾਜਾ ਸਾਹਿਬ ਜੀ ਦਾ ਬਹੁਤ ਹੀ ਪਿਆਰ ਸੀਗਾ ਅਤੇ ਬਾਬਾ ਜਵਾਹਰ ਸਿੰਘ ਜੀ ਦੇ ਦੱਸੇ ਮਾਰਗ ਉੱਤੇ ਇਹ ਚੱਲੇ ਰਾਜਾ ਸਾਹਿਬ ਜੀ ਅਤੇ ਪਰਮੇਸ਼ਰ ਨਾਲ ਜਾਂ ਪਰਮਾਤਮਾ ਨਾਲ ਇਹਨਾਂ ਦਾ ਮਿਲਾਪ ਹੋਇਆ ਅਤੇ ਬਾਅਦ ਵਿੱਚ ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਇਹਨਾਂ ਨੇ ਆਪਣੇ ਨਾਨਕਿਆਂ ਅਤੇ ਦਾਦਕਿਆਂ ਨੂੰ ਵੀ ਤਾਰਿਆ, ਭਾਵ ਉਹਨਾਂ ਨੂੰ ਵੀ ਸਿੱਖਿਆ ਦਿੱਤੀ ਅਤੇ ਅਤੇ ਪਰਮਾਤਮਾ ਦੇ ਰਾਸਤੇ ਉੱਤੇ ਤੋਰਿਆ। ਰਹਿਪੇ ਪਿੰਡ ਵਿੱਚ ਇਹਨਾਂ ਨੇ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ। ਸਾਧ ਸੰਗਤ ਜੀ, ਅਸੀਂ ਹੁਣ ਤੁਹਾਨੂੰ ਕੁਝ ਗੁਰਦੁਆਰਾ ਸਾਹਿਬ ਦੇ ਨਾਮ ਦੱਸਣ ਜਾ ਰਹੇ ਹਾਂ ਜਿਹੜੇ ਕਿ ਰਾਜਾ ਸਾਹਿਬ ਜੀ ਨੇ ਉਸਾਰੇ। ਸ਼ਾਇਦ ਬਹੁਤੇ ਸੰਗਤ ਨੂੰ ਨਾ ਪਤਾ ਹੋਵੇ, ਕਿਉਂਕਿ ਅੱਜ ਦੇ ਸਮੇਂ ਵਿੱਚ ਸੋਸ਼ਲ ਮੀਡੀਆ ਉੱਤੇ ਵੀ ਰਾਜਾ ਸਾਹਿਬ ਜੀ ਦੀਆਂ ਬਹੁਤ ਹੀ ਵੀਡੀਓ ਦੇਖਣ ਨੂੰ ਮਿਲਦੀਆਂ, ਪਰ ਇਤਿਹਾਸ ਨਾਲ ਰੂਬਰੂ ਹੋਣਾ ਬਹੁਤ ਹੀ ਮੁਸ਼ਕਿਲ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਬਹੁਤ ਹੀ ਘੱਟ ਲੋਕ ਹਨ ਜੋ ਜ਼ਿਆਦਾ ਇਤਿਹਾਸ ਨੂੰ ਜਾਣਨ ਦੀ ਰੁਚੀ ਰੱਖਦੇ ਹਨ। ਅਤੇ ਰਾਜਾ ਸਾਹਿਬ ਜੀ ਨੇ ਵੱਧ ਯੋਗਦਾਨ ਸਿੱਖੀ ਵਿੱਚ ਪਾਇਆ ਹੈ ਅਤੇ ਸਿੱਖੀ ਵਿੱਚ ਇਹਨਾਂ ਨੇ ਪੰਜ ਗੁਰਦੁਆਰੇ ਇਹਨਾਂ ਨੇ ਆਪਣੇ ਪੂਰੇ ਜੀਵਨ ਕਾਲ ਵਿੱਚ ਉਸਾਰੇ। ਜਿਹੜਾ ਪਹਿਲਾ ਗੁਰੂ ਘਰ ਸੀਗਾ ਉਹ ਇਹਨਾਂ ਨੇ ਪਿੰਡ ਰਹਿਪੇ ਵਿੱਚ ਉਸਾਰਿਆ ਸੀ, ਜਿਹਦਾ ਨਾਮ ਤਖਤ ਸਾਹਿਬ ਸੀ। ਅਤੇ ਦੂਜਾ ਇਹਨਾਂ ਨੇ ਝਿੰਗੜਾ ਪਿੰਡ ਵਿੱਚ ਗੁਰਦੁਆਰਾ ਸਾਹਿਬ ਉਸਾਰਿਆ ਸੀ, ਜਿਹਦਾ ਨਾਮ ਦੁੱਖ ਨਿਵਾਰਨ ਸਾਹਿਬ ਸੀ। ਅਤੇ ਤੀਜਾ ਗੁਣਾਚੌਰ ਪਿੰਡ, ਜਿਹੜਾ ਕਿ ਇਸ ਦੇ ਬਿਲਕੁਲ ਹੀ ਰਾਜਾ ਸਾਹਿਬ ਦੇ ਮਜ਼ਾਰੇ ਦੇ ਬਿਲਕੁਲ ਹੀ ਨੇੜੇ ਪੈ ਜਾਂਦਾ ਗੁਣਾਚੌਰ, ਉਹਦੇ ਵਿੱਚ ਸਰੋਵਰ ਸਾਹਿਬ ਨਾਮ ਦਾ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ। ਅਤੇ ਚੌਥਾ ਇਹਨਾਂ ਨੇ ਗੋਸਲਾਂ ਪਿੰਡ ਵਿੱਚ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਅਤੇ ਪੰਜਵਾਂ ਸੱਜੋਂ ਪਿੰਡ ਵਿੱਚ ਬੰਗਲਾ ਸਾਹਿਬ ਗੁਰਦੁਆਰਾ ਦੀ ਉਸਾਰੀ ਕੀਤੀ। ਅਤੇ ਇਹਨਾਂ ਨੇ ਬਾਅਦ ਵਿੱਚ ਉੱਨੀ ਸੌ ਸੋਲਾਂ ਵਿੱਚ ਰਾਜਾ ਸਾਹਿਬ ਦਾ ਮਜ਼ਾਰਾ ਦੇ ਨਾਮ 'ਤੇ ਇਹਨਾਂ ਨੇ ਇੱਕ ਨਗਰ ਸਥਾਪਿਤ ਕੀਤਾ, ਜਿਹੜੇ ਜਿਸ ਨਗਰ ਵਿੱਚ ਇਹ ਅੱਜ ਦਰਬਾਰ ਸਾਹਿਬ ਤੁਸੀਂ ਦੇਖ ਸਕਦੇ ਹੋ, ਉਸ ਨਗਰ ਦਾ ਨਾਮ ਸ਼ਾਇਦ ਰਾਜਾ ਸਾਹਿਬ ਮਜਾਰਾ ਅੱਜ ਵੀ ਸ਼ਾਇਦ ਚੱਲਦਾ ਹੋਵੇਗਾ, ਪਰ ਇਹਨਾਂ ਨੇ ਉੱਨੀ ਸੌ ਸੋਲਾਂ ਵਿੱਚ ਉਸ ਦਾ ਨਾਮ ਰਾਜਾ ਸਾਹਿਬ ਮਜਾਰਾ ਬਣਾ ਦਿੱਤਾ ਸੀ। ਅਤੇ ਉੱਨੀ ਸੌ ਤਿੰਨ ਵਿੱਚ ਇਹਨਾਂ ਨੇ ਭਗਵਾਨ ਬਿਲਾਸ ਨਾਮ ਦਾ ਇੱਕ ਮਹਾਨ ਰਚਨਾ ਕੀਤੀ, ਜਿਵੇਂ ਆਪਾਂ ਗ੍ਰੰਥ ਵੀ ਕਹਿ ਸਕਦੇ ਹਾਂ। ਅਤੇ ਹੁਣ ਤੁਹਾਨੂੰ ਅੰਦਰ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਅੰਦਰ ਦਾ ਦ੍ਰਿਸ਼, ਜਿਹੜਾ ਕਿ ਬਹੁਤ ਹੀ ਜ਼ਿਆਦਾ ਸੁੰਦਰ ਹੈ। ਕਿਹਾ ਜਾਂਦਾ ਕਿ ਵਿੱਚ ਵਿੱਚ ਸੋਨੇ ਦੀ ਸਿਆਹੀ ਨਾਲ ਵੀ ਕੋਈ ਕਲਾ ਕੀਤੀ ਹੋਈ ਹੈ। ਅਤੇ ਹੁਣ ਤੁਸੀਂ ਅੰਦਰ ਦਾ ਵਿਊ ਦੇਖੋ ਅਤੇ ਬਾਕੀ ਇਤਿਹਾਸ ਅਸੀਂ ਬਾਅਦ ਵਿੱਚ ਦੱਸਦੇ ਹਾਂ।
ਜਿੱਦਾਂ ਕਿ ਤੁਸੀਂ ਸਾਰੀ ਸੰਗਤ ਨੇ ਵਿਊ ਦ੍ਰਿਸ਼ ਜਿਹੜਾ ਹੈ ਅੰਦਰ ਦਾ ਉਹ ਦੇਖਿਆ ਹੋਵੇਗਾ। ਅਤੇ ਇਸ ਤਰ੍ਹਾਂ ਇੱਥੇ ਪ੍ਰਸ਼ਾਦ ਦਿੱਤਾ ਜਾਂਦਾ ਹੈ ਜੀ। ਇੱਕ ਸੇਵਾਦਾਰ ਪਿੱਛੇ ਬੈਠਦਾ ਹੈ ਜਿਹੜਾ ਕਿ ਹਰ ਇੱਕ ਸ ਸੰਗਤ ਨੂੰ ਆਪਣਾ ਕਾਗਜ਼ ਦਿੰਦਾ ਅਤੇ ਉਸ ਤੋਂ ਅਗਲਾ ਸੇਵਾਦਾਰ ਕੁਝ ਜਿਹੜੇ ਜਿਵੇਂ ਮਠਿਆਈ ਦਾ ਚੜ੍ਹਾਵਾ ਚੜ੍ਹਦਾ ਜਾਂ ਕੋਈ ਹੋਰ ਚੀਜ਼ ਹੁੰਦੀ ਹੈ, ਉਹ ਅਗਲਾ ਸੇਵਾਦਾਰ ਦੇਈ ਜਾਂਦਾ। ਅਤੇ ਇਹ ਸੀਗਾ ਦਰਬਾਰ ਜੀ। ਇੱਥੇ ਸ਼ਾਇਦ ਰਾਜਾ ਸਾਹਿਬ ਜੀ ਦਾ ਜਿਹੜਾ ਸੰਸਕਾਰ ਸੀ ਉਹ ਇੱਥੇ ਹੀ ਕੀਤਾ ਗਿਆ ਸੀ, ਕਿਉਂਕਿ ਇਤਿਹਾਸ ਵਿੱਚ ਜਿਹੜਾ ਮੈਂ ਪੜ੍ਹਿਆ ਸੀਗਾ ਉਹਦੇ ਵਿੱਚ ਇਹੀ ਲਿਖਿਆ ਸੀ ਕਿ ਰਾਜਾ ਸਾਹਿਬ ਦਾ ਸੰਸਕਾਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਉੱਥੇ ਦਰਬਾਰ ਸਾਹਿਬ ਬਣਾ ਦਿੱਤਾ ਗਿਆ। ਸੋ ਮੇਰਾ ਖਿਆਲ ਇਹੀ ਉਹ ਦਰਬਾਰ ਸਾਹਿਬ ਹੋਊਗਾ ਜਿੱਥੇ ਰਾਜਾ ਸਾਹਿਬ ਦਾ ਸੰਸਕਾਰ ਕੀਤਾ ਗਿਆ ਸੀਗਾ। ਅਤੇ ਇਸ ਦੇ ਹੀ ਸਾਹਮਣੇ ਜਿੱਥੇ ਹੁਣ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ, ਇਹ ਤੁਸੀਂ ਜਿਵੇਂ ਸਾਹਮਣੇ ਦੇਖ ਸਕਦੇ ਹੋ, ਉੱਪਰ ਲਿਖਿਆ ਵੀ ਹੋਇਆ ਸਥਾਨ ਸ਼੍ਰੀ ਅਖੰਡ ਪਾਠ ਸਾਹਿਬ ਜੀ। ਸਾਧ ਸੰਗਤ ਜੀ, ਇੱਧਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ ਅਤੇ ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਅਤੇ ਹੁਣ ਅਸੀਂ ਆਪਣੇ ਪੁਰਾਣੇ ਇਤਿਹਾਸ ਪਰ ਵਾਪਸ ਆਉਂਦੇ ਹਾਂ, ਪੁਰਾਣੀ ਗੱਲ ਪਰ। ਅਸੀਂ ਕਿਹਾ ਸੀਗਾ ਕਿ ਜਿਵੇਂ ਰਾਜਾ ਸਾਹਿਬ ਨੇ ਇੱਕ ਰਚਨਾ ਕੀਤੀ ਸੀ, ਇੱਕ ਗ੍ਰੰਥ ਦੀ ਰਚਨਾ, ਜਿਹਦਾ ਨਾਮ ਭਗਵਾਨ ਬਿਲਾਸ ਸੀ, ਅਤੇ ਉਹ ਇਸ ਤਰ੍ਹਾਂ ਤੁਸੀਂ ਸਕਰੀਨ ਪਰ ਦੇਖ ਸਕਦੇ ਹੋ। ਅਤੇ ਉਹਦੇ ਵਿੱਚੋਂ ਕੁਝ ਪੰਕਤੀਆਂ ਦੇਖ ਸਕਦੇ ਹੋ, ਜਿਵੇਂ ਲਿਖਿਆ ਹੋਇਆ ਰਾਜਾ ਸਾਹਿਬ ਨੇ, ਹਉ ਪ੍ਰਣਾਮ ਕਰੋ ਗੁਰ ਕੋ ਗੁਰਬਾਜ ਨ ਮਾਨਤ ਔਰਨ ਕੋ, ਗੁਰਦਾਤਾ ਭਿਉਜਗ ਅੰਤਰ ਹੈ ਗੁਰਦਾਨ ਦਿਓ ਮਨ ਸੌਰਨ ਕੋ, ਸਭ ਦੇਵਤ ਹੈ ਸਭ ਹੀ ਸੁਰ ਕੋ ਉਰ ਚਾਹਤ ਹੈ ਗੁਰ ਜੋਰਨ ਕੋ, ਦਾਸ ਭਗਵਾਨ ਜੈ ਭਾਵ ਤੇਰੇ ਗੁਰ ਸੀਸ ਨਮਾ ਤਠੌਰਨ ਕੋ। ਭਾਵ ਮੇਰੇ ਗੁਰਾਂ ਨੂੰ ਮੱਥਾ ਟੇਕ ਅਤੇ ਗੁਰਾਂ ਤੋਂ ਬਿਨਾਂ ਮੇਰਾ ਕਿਸੇ ਹੋਰ ਉੱਤੇ ਭਰੋਸਾ ਨਹੀਂ ਹੈ। ਗੁਰੂ ਹੀ ਸੰਸਾਰ ਦਾ ਦਾਤਾ ਹੈ। ਗੁਰੂ ਨੇ ਮੇਰੇ ਮਨ ਨੂੰ ਸ਼ਿੰਗਾਰਿਆ ਹੈ। ਸਾਰੇ ਦੇਵਤੇ ਗੁਰਾਂ ਪਾਸੋਂ ਹੀ ਸੁੰਦਰਤਾ ਪ੍ਰਾਪਤ ਕਰਦੇ ਹਨ, ਜੋ ਗੁਰ ਨੂੰ ਆਪਣੇ ਹਿਰਦੇ ਤੋਂ ਪੂਜਦੇ ਹਨ। ਰਾਜਾ ਸਾਹਿਬ ਆਖਦੇ ਹਨ, ਜਿੱਥੇ ਚਰਨ ਪਾਉਂਦਾ ਮੈਂ ਉਸ ਨੂੰ ਸ਼ਰਧਾਂਜਲੀ ਭੇਟ ਕਰਦਾ ਹਾਂ। ਅਤੇ ਇਸ ਤਰ੍ਹਾਂ ਇਹ ਹੋਰ ਦੋਹਰਾ ਜਿਹੜੇ ਤੁਸੀਂ ਦੇਖ ਸਕਦੇ ਹੋ, ਇਹ ਉਸ ਰਚਨਾ ਵਿੱਚ ਮੌਜੂਦ ਹਨ।
ਅਤੇ ਇਸ ਰਚਨਾ ਨੂੰ ਪੜ੍ਹਨ ਤੋਂ ਬਾਅਦ ਇਹੀ ਪਤਾ ਚੱਲਦਾ ਆਪਾਂ ਨੂੰ ਕਿ ਜਿਹੜੇ ਰਾਜਾ ਸਾਹਿਬ ਸਨ, ਸ਼੍ਰੀ ਨਾਭ ਕੰਵਲ ਰਾਜਾ ਸਾਹਿਬ, ਉਹ ਕਿਸੇ ਵੀ ਦੇਵੀ ਦੇਵਤੇ ਦੇ ਉਪਾਸ਼ਕ ਜਾਂ ਦੇਵੀ ਦੇਵਤੇ ਦੇ ਪੁਜਾਰੀ ਨਹੀਂ ਸਨ, ਬਲਕਿ ਉਹ ਉਸ ਪਰਮਾਤਮਾ ਅਕਾਲ ਪੁਰਖ ਨੂੰ ਹੀ ਮੰਨਦੇ ਸਨ ਜਿਨ੍ਹਾਂ ਨੇ ਇਸ ਸਾਰੇ ਸੰਸਾਰ ਨੂੰ ਰਚਿਆ ਹੈ। ਅਤੇ ਰਾਜਾ ਸਾਹਿਬ ਆਖਦੇ ਹਨ ਕਿ ਉਹ ਦੇਵੀ ਦੇਵਤੇ ਵੀ ਉਸ ਅਕਾਲ ਪੁਰਖ ਤੋਂ ਹੀ ਮੰਗਦੇ ਹਨ, ਸੋ ਅਸੀਂ ਉਸ ਅਕਾਲ ਪੁਰਖ ਨੂੰ ਹੀ ਮੰਨਣਾ ਹੈ, ਉਸ ਤੋਂ ਬਗੈਰ ਸਾਡਾ ਕੋਈ ਵੀ ਨਹੀਂ ਹੈ। ਅਤੇ ਸਾਧ ਸੰਗਤ ਜੀ, ਹੁਣ ਤੁਹਾਨੂੰ ਅਸੀਂ ਦਰਬਾਰ ਸਾਹਿਬ ਦੇ ਅੰਦਰ ਦਾ ਨਜ਼ਾਰਾ ਜੋ ਦ੍ਰਿਸ਼ ਹੈ ਉਹ ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਸੱਤਰ ਗੁਰੂ ਗ੍ਰੰਥ ਸਾਹਿਬ, ਵੈਸੇ ਗਿਣਤੀ 'ਚ ਫਰਕ ਪੈ ਸਕਦਾ ਹੈ, ਥੋੜ੍ਹੇ ਵੱਧ ਜਾਂ ਘੱਟ ਹੋ ਸਕਦੇ ਹਨ, ਪਰ ਜਿੱਥੇ ਤੱਕ ਦਾਸ ਨੇ ਦੇਖਿਆ ਤਾਂ ਦਾਸ ਨੂੰ ਸੱਤਰ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਸਨ, ਕਿਉਂਕਿ ਗਿਣਤੀ 'ਚ ਵੀ ਜਦੋਂ ਹਰੇਕ ਵਾਰ ਮੈਂ ਘੱਟੋ ਘੱਟ ਪੰਜ ਜਾਂ ਛੇ ਵਾਰ ਗਿਣਤੀ ਕਰੀਏ ਤਾਂ ਕਦੇ ਵੱਧ ਜਾਂ ਘੱਟ ਹੋ ਜਾਂਦਾ ਸੀ, ਕਿਉਂਕਿ ਨਜ਼ਾਰਾ ਹੀ ਐਸਾ ਸੀ ਕਿ ਗਿਣਤੀ ਕਰੇ ਤੇ ਵੀ ਗਿਣਤੀ ਹੋ ਨਹੀਂ ਸੀ ਰਹੀ। ਸੋ ਉਹਦੀ ਖਿਮਾ ਮਾਫ ਕਰਿਓ, ਜਾਣੀ ਕਿ ਜੇ ਦੇਖਿਆ ਜਾਵੇ ਤਾਂ ਸੱਤਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸਨ। ਅਤੇ ਅਤੇ ਇੱਕ ਗੱਲ ਹੋਰ ਜਿਹੜੀ ਹੈਗੀ ਨੋਟ ਕਰਨ ਵਾਲੀ ਆ, ਉਹ ਇੱਥੇ ਇਹ ਆ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੰਨੇ ਵੀ ਪ੍ਰਕਾਸ਼ ਨੇ, ਇਹ ਦਰਬਾਰ ਸਾਹਿਬ ਜਿਹੜਾ ਕਿ ਰਾਜਾ ਸਾਹਿਬ ਜਿੱਥੇ ਸ਼ਾਇਦ ਉਹਨਾਂ ਦਾ ਸੰਸਕਾਰ ਕੀਤਾ ਸੀ, ਉਸ ਤੋਂ ਇਹ ਇੱਕ ਮੰਜ਼ਿਲ ਉੱਪਰ ਹਨ। ਸੋ ਆਪਾਂ ਸਤਿਕਾਰ ਦੇਖ ਸਕਦੇ ਹਾਂ। ਕਈ ਵੀਰਾਂ ਭੈਣਾਂ ਦਾ ਇਹ ਅੱਜ ਦੇ ਸਮੇਂ ਵਿੱਚ ਵੀ ਮੈਂ ਸੁਣਿਆ ਕਈ ਵੀਰ ਭੈਣ ਸ਼ੰਕਾ ਕਰਦੇ ਆ ਕਿ ਰਾਜਾ ਸਾਹਿਬ ਸਿੱਖ ਨਹੀਂ ਜਾ ਸਕਦੇ, ਜਾਂ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੋਵੇਗਾ ਕਿ ਇੱਥੇ ਇਤਿਹਾਸ ਕਿਆ ਹੈ, ਕਿ ਰਾਜਾ ਸਾਹਿਬ ਨੇ ਪੰਜ ਗੁਰੂ ਘਰਾਂ ਨੂੰ ਉਸਾਰਿਆ ਸੀ ਜਾਂ ਹੈ ਨਾ ਹੋਰ ਕਹਿ ਸਕਦੇ ਹਾਂ। ਅਤੇ ਉਰੇ ਇਹ ਗੱਲ ਮੇਰੇ ਮਨ ਨੂੰ ਬਹੁਤ ਹੀ ਵਧੀਆ ਲੱਗੀ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮਾਣ ਆ ਉਰੇ ਉਹ ਕਿੰਨਾ ਉੱਚਾ, ਦ ਖੁਦ ਦੇ ਦਰਬਾਰ ਸਾਹਿਬ ਤੋਂ ਵੀ ਇੱਕ ਮੰਜ਼ਿਲ ਉੱਪਰ ਜਿਹੜੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ ਉੱਚੀ ਜਗ੍ਹਾ 'ਤੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਅਸੀਂ ਸੀੜੀਆਂ ਜਿਹੜੀਆਂ ਪੌੜੀਆਂ ਉਹ ਥੱਲੇ ਉਤਰ ਰਹੇ ਹਾਂ ਅਤੇ ਪ੍ਰਸ਼ਾਦ ਲੈ ਲਿਆ ਅਸੀਂ ਵੀ, ਅਤੇ ਚੱਲਦੇ ਹਾਂ ਹੁਣ ਅਸੀਂ ਅੱਗੇ। ਅਤੇ ਇਹ ਗੱਲ ਬਹੁਤ ਹੀ ਜ਼ਿਆਦਾ ਮੈਨੂੰ ਵੀ ਵਧੀਆ ਲੱਗੀ ਕਿ ਇੱਥੇ ਸ਼ਾਇਦ ਮੈਨੂੰ ਵੀ ਇਹ ਗੱਲ ਦਾ ਪਹਿਲਾਂ ਨਹੀਂ ਸੀ ਪਤਾ ਕਿ ਉਰੇ ਕਿਆ ਹੈ ਕਿਆ ਨਹੀਂ, ਕਿਉਂਕਿ ਰਾਜਾ ਸਾਹਿਬ ਬਾਰੇ ਸ਼ਾਇਦ ਬਹੁਤੇ ਲੋਕਾਂ ਨੂੰ ਨਹੀਂ ਸੀ ਜਾਣਦੇ ਸਨ। ਅਤੇ ਜਿਵੇਂ ਕਿ ਭਾਈ ਗੁਲਾਬ ਸਿੰਘ ਜਿਹੜੇ ਕਿ ਚਮਕੌਰ ਸਾਹਿਬ ਤੋਂ ਹਨ, ਉਹਨਾਂ ਨੇ ਵੀ ਦੋ ਤਿੰਨ ਜਿਹੜੇ ਹੈਗੇ ਆ ਉਹ ਧਾਰਮਿਕ ਸ਼ਬਦ ਰਾਜਾ ਸਾਹਿਬ ਬਾਰੇ ਕੱਢੇ ਸਨ। ਅਤੇ ਜਿਵੇਂ ਕਿ ਸੋਸ਼ਲ ਮੀਡੀਆ ਦੇ ਚਰਚੇ ਵਿੱਚ ਰਾਜਾ ਸਾਹਿਬ ਚੱਲਦੇ ਗਏ ਚੱਲਦੇ ਗਏ, ਸੋ ਅਸੀਂ ਵੀ ਸੋਚਿਆ ਕਿ ਕਿਉਂ ਨਾ ਅਸੀਂ ਉੱਥੇ ਜਾ ਕੇ ਪੂਰੀ ਵੀਡੀਓ ਜਾਂ ਅੰਦਰਲਾ ਦ੍ਰਿਸ਼ ਦਿਖਾਈਏ। ਸੋ ਮੈਨੂੰ ਨਹੀਂ ਸੀ ਪਤਾ ਕਿ ਉਰੇ ਸੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ ਅਤੇ ਰਾਜਾ ਸਾਹਿਬ ਦਾ ਜਿਹੜਾ ਸਿੱਖੀ ਵਿੱਚ ਕਿਆ ਯੋਗਦਾਨ ਆ। ਸੋ ਉਰੇ ਆ ਕੇ ਜਦੋਂ ਅਸੀਂ ਸਾਰਾ ਪੜ੍ਹਿਆ ਅਤੇ ਮੈਂ ਬਹੁਤ ਹੀ ਹੈਰਾਨ ਹੋਇਆ ਕਿ ਰਾਜਾ ਸਾਹਿਬ ਨੇ ਕਿੰਨਾ ਸਿੱਖੀ ਲਈ ਉਹਨਾਂ ਨੇ ਜਿਹੜਾ ਹੈ ਪ੍ਰਚਾਰ ਕੀਤਾ ਅਤੇ ਕਹਿ ਸਕਦੇ ਹਾਂ ਪੰਜ ਗੁਰੂ ਘਰਾਂ ਦੀ ਉਸਾਰੀ ਕੀਤੀ। ਸੋ ਉਹੀ ਜਿਹੜਾ ਹੈ ਸਿੱਖ ਧਰਮ ਲਈ ਬਹੁਤ ਬੜੀ ਗੱਲ ਹੈ। ਸੋ ਉਸ ਕਰਕੇ ਕਈ ਮੈਂ ਸੁਣਿਆ ਬਹੁਤ ਲੋਕ ਕਹਿੰਦੇ ਵੀ ਨੇ ਕਿ ਨਾ ਜਾਓ ਉੱਥੇ, ਨਾ ਜਾਓ, ਪਰ ਮੈਨੂੰ ਨਹੀਂ ਲੱਗਦਾ ਕਿ ਉਰੇ ਨਹੀਂ ਆਉਣਾ ਚਾਹੀਦਾ, ਸਿੱਖਾਂ ਨੂੰ ਵੀ ਉਰੇ ਆਉਣਾ ਚਾਹੀਦਾ, ਕਿਉਂਕਿ ਸਿੱਖਾਂ ਲਈ ਰਾਜਾ ਸਾਹਿਬ ਨੇ ਕਿੰਨਾ ਕੁਝ ਕੀਤਾ। ਸੋ ਵੈਸੇ ਉਹਨਾਂ ਉਹਨਾਂ ਦੀ ਜਿਹੜੀ ਦਰਗਾਹ ਬਣੀ ਹੋਈ ਹੈ, ਸ਼ਾਇਦ ਉਹਨਾਂ ਕਰਕੇ ਕਈ ਲੋਕ ਕਹਿੰਦੇ ਹੋਣਗੇ ਕਿ ਉਹ ਦਰਗਾਹ ਹੈ, ਪਰ ਜਿਹੜੇ ਜਿਸ ਬੰਦੇ ਨੇ ਆਪਣੇ ਸਿੱਖ ਧਰਮ ਲਈ ਇੰਨਾ ਕੁਝ ਕੀਤਾ ਹੋਵੇ, ਜੇ ਉਸ ਦੀ ਦਰਗਾਹ ਨੂੰ ਵੀ ਪੂਜਿਆ ਜਾਵੇ ਤਾਂ ਉਹ ਵੀ ਸ਼ਾਇਦ ਕੋਈ ਮਾੜੀ ਗੱਲ ਨਹੀਂ ਹੋਏਗੀ, ਕਿਉਂਕਿ ਪੰਜ ਗੁਰੂ ਘਰਾਂ ਦੀ ਉਸਾਰੀ ਕਰਨੀ ਅਤੇ ਹੋਰ ਨਗਰ ਵਸਾਉਣਾ ਜਾਂ ਹੋਰ ਮਤਲਬ ਦੇਵੀ ਦੇਵਤਿਆਂ ਨਾਲ ਜੋੜਨ ਨੂੰ ਜੋੜਨ ਤੋਂ ਚੰਗਾ ਉਹਨਾਂ ਨੇ ਗੁਰੂ ਨਾਲ ਜੋੜਿਆ ਕਿ ਜਿਹੜਾ ਅਕਾਲ ਪੁਰਖ ਹੈ, ਪਰਮਾਤਮਾ ਹੈ, ਉਸ ਨਾਲ ਜੋੜਿਆ। ਅਤੇ ਇਸ ਤਰ੍ਹਾਂ ਇਹਨਾਂ ਦੀ ਜਿਹੜਾ ਗ੍ਰੰਥ ਸੀਗਾ ਉਹ ਇਹਨਾਂ ਨੇ ਰਚਨ ਕੀਤਾ ਸੀ, ਜਿਹਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਜਿਵੇਂ ਚੰਗਾ ਜੀਵਨ ਕੀ ਕਿਸ ਤਰ੍ਹਾਂ ਜਿਊਣਾ ਅਤੇ ਵਹਿਮਾਂ ਭਰਮਾਂ ਦਾ ਖੰਡਨ ਕੀਤਾ ਸੀਗਾ। ਅਤੇ ਉੱਨੀ ਸੌ ਸੱਤ ਉੱਨੀ ਸੌ ਸੱਤ ਵਿੱਚ ਬਾਬਾ ਸਾਹਿਬ ਦਾਸ ਜੀ ਨਾਲ ਵੀ ਪਟਿਆਲੇ ਵਿਖੇ ਇਹਨਾਂ ਦਾ ਜਿਹੜਾ ਮਿਲਾਪ ਹੋਇਆ ਸੀ। ਅਤੇ ਤੀਹ ਅਗਸਤ ਉੱਨੀ ਸੌ ਚਾਲੀ ਵਿੱਚ ਜਿਹੜੇ ਇਹ ਜੋਤੀ ਜੋਤ ਸਮਾ ਗਏ ਸਨ। ਇਹ ਜਿਹੜੀ ਤੁਹਾਨੂੰ ਹੁਣ ਫੋਟੋ ਵੀ ਦਿਖਾਈ ਗਈ ਹੈ, ਇਹ ਇਹਨਾਂ ਦਾ ਸੰਸਕਾਰ ਕਰਦਿਆਂ ਦੀ ਸ਼ਾਇਦ ਇਹ ਹੋਵੇਗੀ। ਅਤੇ ਸਤਾਰਾਂ ਭਾਦੋਂ ਸੰਨ ਉੱਨੀ ਸੌ ਚਾਲੀ ਨੂੰ ਜਿਹੜਾ ਇਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਅਤੇ ਉਨ ਤੀਹ ਅਗਸਤ ਨੂੰ ਇਹ ਜਿਹੜੇ ਸੀਗੇ ਮਤਲਬ ਜੋਤੀ ਜੋਤ ਸਮਾ ਗਏ ਸੀਗੇ। ਅਤੇ ਸਤਾਰਾਂ ਭਾਦੋਂ ਇਤਿਹਾਸ ਵਿੱਚ ਸਤਾਰਾਂ ਭਾਦੋਂ ਲਿਖਿਆ ਹੋਇਆ, ਸੋ ਸਤੰਬਰ ਦੀ ਸ਼ਾਇਦ ਕੋਈ ਮੇਰਾ ਖਿਆਲ 'ਚ ਅੱਠ ਜਾਂ ਨੌ ਤਰੀਕ ਬਣਦੀ ਹੋਵੇਗੀ, ਪੱਕਾ ਨਹੀਂ ਪਤਾ। ਅਤੇ ਇਸ ਤਰ੍ਹਾਂ ਇੱਥੇ ਸੇਵਾ ਵੀ ਜਿਹੜੀ ਚੱਲਦੀ ਹੈ, ਜਿਵੇਂ ਕਿ ਸੇਵਕ ਲੱਗੇ ਹੋਏ ਨੇ ਸੇਵਾਦਾਰ। ਅਤੇ ਸੰਸਕਾਰ ਵਾਲੀ ਥਾਂ 'ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ, ਉਹ ਦਰਬਾਰ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਸ਼ਾਇਦ ਇੱਥੇ ਸੰਸਕਾਰ ਹੀ ਕੀਤਾ ਗਿਆ ਹੋਵੇਗਾ। ਅਤੇ ਰਾਜਾ ਸਾਹਿਬ ਜੀ ਦੀ ਅਠੱਤਰ ਸਾਲ ਦੀ ਉਮਰ ਜਿਹੜੀ ਇਹਨਾਂ ਨੇ ਪ੍ਰਾਪਤ ਕੀਤੀ ਸੀਗੀ ਪਰਮਾਤਮਾ ਪਰਮੇਸ਼ਰ ਕੋਲੋਂ, ਅਤੇ ਹਰ ਇੱਕ ਵਿਅਕਤੀ ਨੂੰ ਉਹਨਾਂ ਨੇ ਪਰਮੇਸ਼ਰ ਦਾ ਨਾਮ ਜਪਾਇਆ। ਅਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਸੇਵਾਦਾਰ ਲੱਗਿਆ ਹੋਇਆ ਨਲਕਾ ਗੇੜ ਰਿਹਾ। ਇਸ ਨਾਲ ਨਲਕੇ ਦਾ ਜਿਹੜਾ ਜਲ ਆ ਉਹ ਹਰੇਕ ਕੋਈ ਸੇਵਨ ਕਰਦਾ ਅਤੇ ਸੇਵਨ ਕਰਕੇ ਅੱਗੇ ਜਾਂਦੇ ਆ। ਅਤੇ ਇਹਨਾਂ ਦੀ ਕੋਈ ਵੀ ਤਸ ਤਸਵੀਰ ਆ ਜਿਹੜੀ ਉਰੇ ਮੌਜੂਦ ਨਹੀਂ ਹੈਗੀ। ਇੱਕ ਦੋ ਕੁ ਤਸਵੀਰਾਂ ਸ਼ਾਇਦ ਤੁਸੀਂ ਵੀਡੀਓ ਦੇ ਫਸਟ ਵਿੱਚ ਹੀ ਦੇਖੀਆਂ ਹੋਣੀਆਂ, ਦਰਬਾਰ ਸਾਹਿਬ 'ਤੇ ਪਹਿਲਾਂ ਗਏ ਸੀਗੇ। ਉਹ ਜਿਹੜੀ ਤਸਵੀਰ ਸੀ ਉਹ ਉਹਦੇ ਥੱਲੇ ਮਹੰਤ ਪੂਰਨ ਦਾਸ ਜੀ ਦਾ ਨਾਮ ਲਿਖਿਆ ਸੀ। ਸ਼ਾਇਦ ਉਹ ਇੱਥੇ ਦੇ ਸੇਵਾਦਾਰ ਹੋ ਸਕਦੇ ਜਾਂ ਉਹਨਾਂ ਬਾਰੇ ਸਾਨੂੰ ਬਹੁਤਾ ਜਾਣਕਾਰੀ ਨਹੀਂ ਹੈਗੀ। ਅਤੇ ਇੱਥੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਉਰੇ ਜੋਤਾਂ ਬਲ ਰਹੀਆਂ। ਹਰੇਕ ਕੋਈ ਕੋਈ ਸੁੱਖਣਾ ਸੁੱਖਦਾ ਏ ਤਾਂ ਉਹਦੀ ਸੁੱਖਣਾ ਪੂਰੀ ਹੁੰਦੀ, ਉਰੇ ਤੇਲ ਚੜ੍ਹਾਉਂਦਾ ਜਾਂ ਕਿਸ ਤਰ੍ਹਾਂ। ਅਤੇ ਹੁਣ ਤੁਸੀਂ ਹੋਰ ਅੱਗੇ ਜਾ ਰਹੇ ਹੋ, ਇਸ ਬਿਲਡਿੰਗ ਦਾ ਕੰਮ ਹਾਲੇ ਚੱਲ ਰਿਹਾ ਜੀ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਉਰੇ ਵੀ ਇੱਕ ਜਿਹੜਾ ਹੈਗਾ ਸਰੂਪ, ਫੋਟੋ ਤਸਵੀਰ ਕਹਿ ਸਕਦੇ ਹੋ, ਰੱਖੀ ਗਈ ਹੈ। ਅਤੇ ਇਹਦੇ ਵੀ ਤੁਸੀਂ ਕਰੋ ਹੁਣ ਦਰਸ਼ਨ।
ਹਾਂਜੀ ਸਾਧ ਸੰਗਤ ਜੀ, ਜਿੱਦਾਂ ਤੁਸੀਂ ਦਰਸ਼ਨ ਕਰ ਲਏ ਹੋਣੇ ਆ, ਤਾਂ ਇਹ ਸੀਗਾ ਸਾਡਾ ਇੱਥੇ ਦਾ ਵਲੌਗ, ਜਿਹੜਾ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ, ਸਾਰੀ ਸੰਗਤ ਨੂੰ ਰੂਬਰੂ ਕਰਵਾਇਆ ਹੈ ਸੰਸਕਾਰ ਵਾਲੀ ਥਾਂ 'ਤੇ ਅਤੇ ਇੱਕ ਹੋਰ ਦਰਬਾਰ 'ਤੇ, ਅਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ ਉੱਥੇ ਵੀ, ਅਤੇ ਇੱਥੇ ਵੀ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਥੇ ਵੀ ਤੁਹਾਨੂੰ ਮਹਾਰਾਜ ਦਾ ਅਸੀਂ ਦਰਸ਼ਨ ਕਰਵਾਇਆ। ਅਤੇ ਇਹ ਸੀਗਾ ਗੁਰਦੁਆਰਾ ਸ਼੍ਰੀ ਨਾਭ ਕੌਲ ਰਾਜਾ ਸਾਹਿਬ ਜੀ ਦੇ ਨਾਂ 'ਤੇ, ਜਿਹਨੂੰ ਰਾਜਾ ਸਾਹਿਬ ਦਾ ਮਜਾਰਾ ਵੀ ਕਿਹਾ ਜਾਂਦਾ। ਸੋ ਸਾਰਿਆਂ ਨੂੰ ਮੇਰੇ ਅਨੁਸਾਰ ਆਉਣਾ ਚਾਹੀਦਾ ਔਰ ਇਹ ਸਾਰਿਆਂ ਨੂੰ ਦੇਖਣਾ ਚਾਹੀਦਾ ਅਤੇ ਪੜ੍ਹਨਾ ਚਾਹੀਦਾ ਕਿ ਰਾਜਾ ਸਾਹਿਬ ਨੇ ਸਿੱਖ ਸਿੱਖੀ ਧਰਮ ਲਈ ਕੀ ਕੀ ਕੀਤਾ ਅਤੇ ਉਹਨਾਂ ਦੇ ਯੋਗਦਾਨ ਜਿਹੜੇ ਸੀਗੇ ਉਹ ਤੁਹਾਨੂੰ ਅਸੀਂ ਦੱਸੇ ਵੀ। ਅਤੇ ਇਹ ਤੁਸੀਂ ਬਾਹਰ ਦਾ ਬਾਹਰ ਦਾ ਦ੍ਰਿਸ਼ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਉਰੇ ਬਾਜ਼ਾਰ ਲੱਗਦਾ। ਅਤੇ ਐਤਵਾਰ ਨੂੰ ਸੁਣਨ 'ਚ ਆਉਂਦਾ ਕਿ ਐਤਵਾਰ ਨੂੰ ਬਹੁਤ ਹੀ ਜ਼ਿਆਦਾ ਜਿਹੜਾ ਉਰੇ ਸੰਗਤ ਆਉਂਦੀ ਆ। ਸੋ ਸਾਧ ਸੰਗਤ ਜੀ, ਇਹ ਸੀਗਾ ਸਾਡੀ ਅੱਜ ਦੀ ਵੀਡੀਓ, ਜਿਹਦਾ ਮਾਧਿਅਮ ਸੀ ਰਾਜਾ ਸਾਹਿਬ ਬਾਰੇ ਦੱਸਣਾ, ਉਹਨਾਂ ਦਾ ਇਤਿਹਾਸ, ਉਹਨਾਂ ਦੀ ਜੀਵਨੀ ਅਤੇ ਇਸ ਗੁਰਦੁਆਰੇ ਦੇ ਦਰਸ਼ਨ ਕਰਵਾਉਣੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।